ਪਰਿਵਾਰ ਦੇ ਵਿੱਚ ਵਾਧਾ ਹੋ ਰਿਹਾ ਹੈ ਹਰਮੀ ਸੰਧੂ ਜੀ ਜਿਹੜੇ ਕਿ ਬਹੁਤ ਹੀ ਸੀਨੀਅਰ ਰਾਜਨੀਤਾ ਨੇ ਤਰਨ ਤਰਨ ਇਲਾਕੇ ਤੋਂ ਉਹ ਆਪਣੇ ਸੰਕੜੇ ਨਹੀਂ ਹਜ਼ਾਰਾਂ ਸਾਥੀਆਂ ਸਮੇਤ ਆਮ ਆਲੀ ਪਾਰਟੀ ਸ਼ਾਮਲ ਹੋ ਰਹੇ ਨੇ ਤੇ ਅਸੀਂ ਤਾਂ ਛੋਟੇ ਹੁੰਦੇ ਸੀ ਚਲੋ ਤੁਸੀਂ ਜਿੱਦੇ ਆਉਂਦੇ ਨੇ ਤੇ ਅਮਾਨੀ ਪਾਰਟੀਆਂ ਨੀਤੀਆਂ ਤੇ ਅਮਾਨੀ ਪਾਰਟੀ ਦੀ ਨੀयत ਨੂੰ ਦੇਖ ਕੇ ਇਹਨਾਂ ਨੇ ਫੈਸਲਾ ਕੀਤਾ ਹਰ ਬੰਦੇ ਦਾ ਹੱਕ ਹੈ ਡੈਮੋਕਰੈਟਿਕ ਕੰਟਰੀ ਦੇ ਵਿੱਚ ਰਹਿਣੇ ਆ ਕਿ ਉਹ ਬਹੁਤ ਸਾਰੇ ਬੰਦੇ ਹਜੇ ਵੀ ਨਹੀਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪਾਰਟੀ ਬਣਾਈ ਸੀ ਉਸ ਦਿਨ ਇਹ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਬਹੁਤ ਸਾਰੇ ਚੰਗੇ ਲੋਕ ਵੀ ਨੇ ਜਿਹੜੇ ਕੁੱਟਣ ਮਹਿਸੂਸ ਕਰਦੇ ਨੇ ਜਾਂ ਉਹਨਾਂ ਦੀ ਚਲਦੀ ਨਹੀਂ ਜਾਂ ਉਹਨਾਂ ਨੂੰ ਵਿਚਾਰਾਂ ਨੂੰ ਨਹੀਂ ਪ੍ਰਗਟ ਹੋਣ ਦਿੱਤਾ ਜਾਂਦਾ ਵਿਆਹ ਜੋ ਮਲਕਾ ਤੁਹਾਡਾ ਕਰਾਂਗੇ ਸੋ ਅਸੀਂ ਮਨੀਸ਼ ਸੋਦੀਆ ਸਾਹਿਬ ਬੈਠੇ ਆ ਅਸੀਂ ਰਾਜਨੀਤੀ ਦੇ ਵਿੱਚ ਚੰਗੇ ਲੋਕਾਂ ਦਾ ਇੱਕ ਸਮੂਹ ਬਣਾ ਰਹੇ ਹਾਂ ਨਾ ਚੰਗੇ ਲੋਕਾਂ ਦੇ ਵਿੱਚੋਂ ਹਰਮਿੰਦਰ ਸਿੰਘ ਜੀ ਅੱਜ ਪਾਰਟੀ ਜੁਆਇਨ ਕਰ ਰਹੇ ਹੈ ਹੈ ਜੀ ਪੂਰੀ ਟੀਮ ਪੂਰੀ ਟੀਮ ਸੈਂਕੜੇ ਹਜ਼ਾਰਾਂ ਕਿਉਂਕਿ ਜਿੰਨੀ ਵਾਰ ਵੀ ਇਲੈਕਸ਼ਨ ਲੜੇ ਆ ਜੇ ਤੁਸੀਂ ਉਹਨਾਂ ਦਾ ਇਹਨਾਂ ਦਾ ਰੈਕੋਰਡ ਚੈੱਕ ਕਰ ਲਓਗੇ ਪੈਂਤੀ ਤੋਂ ਜਾਲੀ ਹਜ਼ਾਰ ਵੋਟ ਮਤਲਬ ਹਰ ਵਕਤ ਪੈਂਦੀ ਰਹੀ ਹੈ ਚਾਹੇ ਆਜ਼ਾਦ ਲੜਦੇ ਹੋਣ ਚਾਹੇ ਕਿਸੇ ਪਾਰਟੀ ਕੋਲ ਚਲੋ ਹਾਰਾਂ ਜਿੱਤਾਂ ਚਲਦੀ ਰਹਿੰਦੀ ਨਾ ਕੋਈ ਐਸੀ ਗੱਲ ਨਹੀਂ ਸੋ ਮੈਂ ਇਹਨਾਂ ਦਾ ਸਵਾਗਤ ਕਰਨਾ ਬਤੌਰ ਮੁੱਖ ਮੰਤਰੀ ਪੰਜਾਬ ਦੇ ਸੇਵਾ ਦੇ ਵਿੱਚ ਆਉਣ ਕੰਮ ਕਰਨ ਇਹਨਾਂ ਦਾ ਤਜਰਬਾ ਜਿਹੜਾ ਅਸੀਂ ਖਾਸ ਤੌਰ ਤੇ ਇਸਤੇਮਾਲ ਕਰਾਂਗੇ ਕਿ ਇਨਾਂ ਦੇ ਤਜਰਬੇ ਨੂੰ ਇਸਤੇਮਾਲ ਕੀਤਾ ਜਾਵੇ ਤੇ ਇੱਕੋ ਜਿੰਦਗੀ ਮਿਲਦੀ ਹੈ ਜੀ ਬੰਦੇ ਨੂੰ ਤੇ ਜੇ ਉਹ ਦੇਸ਼ ਦੀ ਸੇਵਾ ਦੇ ਵਿੱਚ ਪੰਜਾਬ ਦੀ ਸੇਵਾ ਦੇ ਵਿੱਚ ਲੱਗ ਜੇ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ ਤੇ ਮੈਂ ਬਹੁਤ-ਬਹੁਤ ਦਾ ਸਵਾਗਤ ਕਰਦਾ ਮੈਂ ਆਫੀਸ਼ੀਅਲੀ ਪਹਿਲਾਂ ਆਗੇ ਤੋਂ पहचान करूंगा सندس साहब ਨੂੰ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਮਨੀਸ਼ ਸ਼ੋਧਿਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਵਿੰਦ ਕੇਜਰੀਵਾਲ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਬੈਠੀ ਆ ਔਰ ਪੂਰੇ ਪ੍ਰੈਸ ਵਾਲੇ ਸਾਰਨਾ ਪਹਿਲਾਂ ਮੈਂ ਸਤਿਕਾਰਨਾਮ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਵਾਲ ਵੀ ਪੁੱਛਣੇ ਆ ਤੇ ਮੈਂ ਉਹਨਾਂ ਦਾ ਜਵਾਬ ਵੀ ਦੇਣਾ ਤਿੰਨ ਦਿਹਾੜਿਆਂ ਤੋਂ ਤਕਰੀਬਨ 3 ਦਿਹਾਕੇ ਹੋ ਗਏ ਕਿ ਮੈਂ ਪੋਲਿਟਿਕਸ ਦੇ ਵਿੱਚ ਪੈਰ ਰੱਖਿਆ ਨੂੰ ਔਰ ਮੈਂ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਸਾਰ ਨੂੰ ਪਹਿਲਾਂ ਮੈਂ 2002 ਦੇ ਵਿੱਚ ਇੰਡੀਪੈਂਡੈਂਟ ਇਲੈਕਸ਼ਨ ਤਰਨਤਾਰਨ ਦੇ ਵਿੱਚ ਲੜੀ ਸੀ ਸੀਐਮ ਸਾਹਿਬ ਔਰ ਇੰਨਾ ਪਿਆਰ ਇੰਨਾ ਸਤਕਾਰ ਦਿੱਤਾ ਪਬਲਿਕ ਨੇ ਜਨਤਾ ਨੇ ਮੇਰੇ ਭਰਾਵਾਂ ਨੇ ਮੇਰੇ ਵੀਰਾਂ ਨੇ ਸਾਡੀਆਂ ਮਾਵਾਂ ਨੇ ਸਾਡੀਆਂ ਭੈਣਾਂ ਨੇ ਇੰਨਾ ਸਤਕਾਰ ਦਿੱਤਾ ਕਿ ਤਕਰੀਬਨ ਤਕਰੀਬਨ ਉਦੋਂ بڑے ਵੱਡੇ ਦਿਗਜ ਜਿਹੜੇ ਸੀਐਮ ਲੈਵਲ ਦੇ ਸੀਐਮ ਦੇ ਕੋਈ ਪੁੱਤ ਸੀ ਕੋਈ ਸੀਐਮ ਦੀ ਬਰਾਬਰੀ ਕਰਦਾ ਸੀ ਬ੍ਰਹਮਪੁਰਾ ਸਾਹਿਬ ਔਰ ਸਾਬ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਛੋਟਾ ਬੇਟਾ ਗੁਰਿੰਦਰ ਕੈਰੋਂ ਉਹ ਕਾਂਗਰਸ ਦੀ ਟਿਕਟ ਤੋਂ ਸੀ ਮੈਂ ਕਈ ਵਾਰਾਂ ਪ੍ਰੈਸ ਨੂੰ ਕੋਈ ਗੱਲ ਜਿਹੜੀ ਹੈ ਰਹਿ ਨਾ ਜਾਵੇ ਮੈਂ ਜ਼ਿਕਰ ਕਰਨਾ ਚਾਹੁੰਦਾ ਔਰ ਇਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਮਿਹਰ ਹੋਈ ਉਸ ਪਰਮਾਤਮਾ ਦੀ ਮਿਹਰ ਹੋਈ ਕਿ ਤਕਰੀਬਨ ਤਰੀਮਨ 7000 ਵੋਟ ਨਾਲ ਜਨਤਾ ਨੇ ਫਤਵਾ ਦਿੱਤਾ ਔਰ ਮੈਨੂੰ ਜਿਤਾਇਆ ਇੰਡੀਪੈਂਡੈਂਟ ਉਤੋਂ ਬਾਅਦ ਹਾਲਾਤ ਬਦਲੇ ਇੱਕ ਮਨਚ ਜਜ਼ਬਾ ਸੀ ਜਿਵੇਂ ਸੀਐਮ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਮੇਰੇ ਮਨਚ ਬਹੁਤ ਵੱਡਾ ਜਜ਼ਬਾ ਸੀ ਵੀ ਕੰਮ ਕਰਨੇ ਨੇ ਇਲਾਕੇ ਦੇ ਵਿੱਚ ਔਰ ਮੈਨੂੰ ਇਹ ਨਾ ਸਮਝਿਓ ਮੈਂ ਕੋਈ ਪੋਲੀਟਿਕਲੀ ਕੋਈ ਬੈਕਗ੍ਰਾਉਂਡ ਸੀ ਜਾਂ ਮੇਰੇ ਫਾਦਰ ਕੋਈ ਸੀਐਮ ਰਹੇ ਜਾਂ ਮੇਰੇ ਫਾਦਰ ਇੱਕ ਸਧਾਰਨ ਪਰਿਵਾਰ ਸੀ ਮੇਰੇ ਫਾਦਰ ਵੀ ਬਹੁਤ ਮਿਹਨਤੀ ਇਨਸਾਨ ਸਨ ਔਰ ਤਕਰੀਬਨ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਫ਼ਰ ਜਿਆਦਾ ਸਫਰ ਉਹਨਾਂ ਨੇ ਸਾਈਕਲ ਤੇ گزارਿਆ ਸਾਈਕਲ ਦੇ ਉੱਤੇ ਉਹ ਆਪਣੀਆਂ ਪੈਲੀਆਂ 'ਚ ਜਾਂਦੇ ਸੀ ਤੇ ਸਾਈਕਲ ਤੇ ਹੀ ਉਹਨਾਂ ਨੇ ਆਪਣੇ ਬੰਦਿਆਂ ਦੀਆਂ ਰੋਟੀਆਂ ਢੂੰਢੇ ਹੁੰਦੇ ਸੀ ਇਹ ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦੀ ਅਸਲੀਅਤ ਦੱਸਦਾ ਕਿਉਂਕਿ ਅੱਜ ਸਮੁੱਚਾ ਜਗਤ ਵੇਖ ਰਿਹਾ ਸਮੁੱਚਾ ਹਿੰਦੁਸਤਾਨ ਵੇਖ ਰਿਹਾ ਬਾਹਰ ਦੇ ਮੁਲਕ ਵੀ ਅੱਜ ਪ੍ਰੈਸ ਦੇ ਵਿੱਚ ਇਹ ਚੀਜ਼ਾਂ ਵੇਖਣ ਦੇ ਹੋਣਗੇ ਮੈਂ ਕਿਸੇ ਲਾਲਚ ਨੂੰ ਆਇਆ ਇਹ ਮਤ ਸਮਝਿਓ ਕਿਉਂਕਿ ਜੇ ਮੇਰੇ ਇੰਨਾ ਲਾਲਚ ਹੁੰਦਾ ਇੱਕ ਸਿਆਸੀ ਤੌਰ ਤੇ ਤੇ ਫਿਰ ਤੇ ਮੈਂ 2002 ਦੀ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਸੀ ਤੇ ਮੈਨੂੰ ਤੇ ਬੜਾ ਜ਼ੋਰ ਲੱਗਾ ਔਰ ਅਸੀਂ ਉਦੋਂ 9 ਅਸੀਂ ਐਮਐਲਏ ਇੰਡੀਪੈਂਡੈਂਟ ਜਿੱਤੇ ਸਾਂ ਸਾਹ ਛੋਟੇਪੁਰ ਸਾਹਿਬ ਹੋਰ ਵੀ ਜਿਹੜੇ ਆ ਆਪਣਾ ਜੀਤਮਿੰਦਰ ਹੁਣੀ ਹੋਰ ਕਾਂਗੜਾ ਸਾਹਿਬ ਜਿਹੜੇ ਮਨਿਸਟਰ ਰਹੇ ਪਿੱਛੇ ਕਾਫੀ ਅਸੀਂ ਬੰਦੇ ਅਸੀਂ 9 ਜਿੱਤੇ ਸਾਂ ਸੋਨੀ ਸਾਹਿਬ ਵੀ ਸੀਗੇ ਉਹਦੇ ਵਿੱਚ ਪਰ ਮੇਰੇ ਮਨ ਚ ਇਹ ਗੱਲ ਆਈ ਵੀ ਇਹ ਲੋਕ ਕੀ ਕਹਿਣਗੇ ਕਿ ਹਰਮੀਤ ਪਾਵਰ ਨਾਲ ਜੁੜ ਗਿਆ ਇਹ ਝੋਲੀ ਚ ਪੈ ਗਿਆ ਨਹੀਂ ਬੜੇ ਬੜੇ ਅਫਸਰਾਂ ਨੇ ਦਬਕੇ ਮਾਰੇ ਐਸਐਸਪੀ ਲੈਵਲ ਨੇ ਆਈਜੀ ਲੈਵਲਾਂ ਨੇ ਬੜੇ ਦਬਕੇ ਮਾਰੇ ਕਿਵੇਂ ਕੱਟੋ ਕੇ 5 ਸਾਲ ਬੜੇ ਔਖੇ ਨੇ ਪਰ ਨਹੀਂ ਸਟੈਂਡ ਲਿਆ ਠੋਕ ਵਜਾ ਕੇ ਸਟੈਂਡ ਲਿਆ اپੋਜੀਸ਼ਨ ਚ ਖਲੋਤੇ ਕਿ ਕੋਸ਼ ਨਾ ਕੋਸ਼ ਪੰਜਾਬ ਦੀ ਪੰਜਾਬ ਦੇ ਹੱਕਾਂ ਦੀ ਪੰਜਾਬ ਲਈ ਕੁਛ ਨਾ ਕੁਛ ਕਰਦੀਏ ਚਲੋ ਸਮਾਂ ਗੁਜ਼ਰਿਆ ਹਾਲਾਤ ਬਦਲੇ ਤੁਹਾਨੂੰ ਪਤਾ ਹੀ ਆ ਕਈ ਵਾਰਾ ਪਾਰਟੀਆਂ ਦਾ ਹੁੰਦਾ ਪਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਇੱਕ ਕਾਰਨ ਆ ਸ਼ਮੂਲੀਅਤ ਦਾ ਕਿ ਜਿਹੜੇ 3 ਸਾਲ ਤੋਂ ਉੱਤੇ ਗੁਜ਼ਰੇ ਨੇ ਦੇਖੋ ਮੈਂ ਇੱਕ ਚੀਜ਼ ਵੇਖੀ ਆ ਹੁਣੇ ਸੀਐਮ ਸਾਹਿਬ ਨੇ ਜ਼ਿਕਰ ਵੀ ਕੀਤਾ ਨੀਅਤ ਦੀ ਨੀਅਤ ਦੀ ਗੱਲ ਕੀਤੀ ਆ ਕਈ ਵਾਰ ਆ ਇਨਸਾਨ ਕੋ ਕੰਮ ਨਹੀਂ ਹੁੰਦੇ ਕਿਉਂਕਿ ਢਾਂਚਾ ਹੀ ਇੰਨਾ ਵਿਗੜਿਆ ਹੁੰਦਾ ਹਾਲਾਤ ਹੀ ਇਹੋ ਜਿਹੇ ਵਿਗੜੇ ਹੁੰਦੇ ਆ ਕਿ ਉਹਨੂੰ ਸੁਧਾਰਦਿਆਂ ਸੁਧਾਰਦਿਆਂ ਤੁਹਾਨੂੰ ਟਾਈਮ ਲੱਗਦਾ ਔਰ ਅਸੀਂ ਵੀ ਹਿੱਸਾ ਸੀਗੇ ਉਹਦੇ ਵਿੱਚ ਪਰ ਜਦੋਂ ਕੋਈ ਸੁਣੇ ਹੀ ਨਾ ਜਦੋਂ ਕੋਈ ਗੱਲ ਮੰਨਣ ਨੂੰ ਤਿਆਰ ਹੀ ਨਹੀਂਗਾ ਤੇ ਫਿਰ ਦੇਖੋ ਇਨਸਾਨ ਨੂੰ ਸਟੈਂਡ ਕਿਤੇ ਨਾ ਕਿਤੇ ਲੈਣਾ ਪੈਂਦਾ ਸੋ ਅੱਜ ਨੀਤੀ ਤੇ ਨiyet ਨੂੰ ਵਿੰਦਿਆ ਹੋਇਆ ਅੱਜ ਅਰਵਿੰਦ ਕੇਜਰੀਵਾਲ ਸਾਹਿਬ ਮਨੀਸ਼ ਜੀ ਔਰ ਅੱਜ ਜਿਵੇਂ ਸੀਐਮ ਸਾਹਿਬ ਪੰਜਾਬ ਤੇ ਪੰਜਾਬੀਆਂ ਲਈ ਜੋ ਇਹਨਾਂ ਦੇ ਉਹਨਾਂ ਪ੍ਰਤੀ ਵਫਾਦਾਰੀ ਆ ਜੋ ਉਹਨਾਂ ਪ੍ਰਤੀ ਇੱਕ ਚੰਗੀ ਸੋਚ ਲੈ ਕੇ ਚੱਲਿਆ ਮੈਂ ਸਮਝਦਾ ਅੱਜ ਮੇਰਾ ਵੀ ਫਰਜ਼ ਬਣਦਾ ਵੀ ਕੋਈ ਸੰਯੋਗ ਦਈਏ ਕੋਈ ਪੰਜਾਬ ਦੇ ਵਿੱਚ ਹਿੱਸਾ ਪਾਈਏ ਕੋਈ ਲਾਕੇ ਦਾ ਕੋਈ ਸਵਾਰਿਆ ਜਾਵੇ ਤੇ ਆਉਂਦੇ ਸਮੇਂ ਦੇ ਵਿੱਚ ਜਿਹੜਾ ਆ ਉਹ ਕੁਛ ਨਾ ਕੁਛ ਪੰਜਾਬੀਆਂ ਲਈ ਤੇ ਪੰਜਾਬ ਲਈ ਯੋਗਦਾਨ ਪਾਈਏ ਬੜੀ ਬਦਕਿਸਮਤੀ ਦੀ ਗੱਲ ਆ ਔਰ ਬੜੀ ਅਫਸੋਸ ਵਾਲੀ ਗੱਲ ਆ ਕਿ ਸਾਡੇ ਐਮਐਲਏ ਸਾਹਿਬ ਜਦੋਂ ਦੀ ਇਹ ਸਰਕਾਰ ਬਣੀ ਆ ਕਈ ਵਾਰਾ ਲੋਕ ਕਹਿ ਦਿੰਦੇ ਨੇ ਜੀ ਕੰਮ ਨਹੀਂ ਹੋਇਆ ਜੀ ਇੰਜ ਨਹੀਂ ਹੋਇਆ ਮੈਂ ਥੋੜਾ ਜਿਹਾ ਜ਼ਿਕਰ ਕਰ ਦੇਣਾ ਚਾਹੁੰਨਾ ਕਿ ਉਹਨਾਂ ਦੀ ਸਿਹਤ ਜਦੋਂ ਦੇ ਐਮਐਲਏ ਬਣੇ ਸੀ ਉਹ ਠੀਕ ਨਹੀਂ ਸੀਗੇ ਉਹ ਇਹੋ ਜੀ ਭਿਆਨਕ ਬਿਮਾਰੀ ਸੀ ਜਿਹਦੇ ਕਰਕੇ ਉਹ ਕੰਮ ਨਹੀਂ ਕਰ ਸਕੇ ਔਰ ਅੱਜ ਮੈਂ ਦੇਖੋ ਅੱਜ ਮੇਰੇ ਤੇ ਸੀਐਮ ਸਾਹਿਬ ਦਾ ਨਿਸ਼ਚਿਤਾ ਅੱਜ ਮੇਰੇ ਤੇ ਹੱਥ ਆ ਔਰ ਮੈਂ ਖਾਸ ਕਰਕੇ ਮੈਂ ਡਿੰਪੀ ਜੀ ਦੀ ਗੱਲ ਕਰਨੀ ਚਾਹਨਾ ਇਹਨਾਂ ਦਾ ਕੁਝ ਦਿਨ ਪਹਿਲਾਂ ਮੈਨੂੰ ਸੁਣਾ ਗਿਆ ਸੀ ਜੀ ਸੀਮ ਸਿੰਘ ਆਂਦੇ ਵੀ ਹਰਮੀਤ ਤਕੜੇ ਹੋ ਕੇ ਜੇ ਕੰਮ ਸੰਭੀਏ ਤੇ ਮੈਂ ਕਿਹਾ ਜੀ ਤੁਸੀਂ ਬਾਹ ਫੜਾ ਦਿਓ ਖੜਾ ਕਰ ਦਿਓ ਬਹਿਣ ਜੋਗਾ ਫਿਰ ਅਸੀਂ ਆਪੇ ਕਰ ਲਾਂਗੇ ਜੀ ਸੋ ਇਸ ਕਰਕੇ ਕੰਮ ਕਰਨਾ ਜਾਣਦੇ ਆ सीएम साहब माजे ਦੇ ਵਿੱਚ ਤਕੜੇ ਹੋ ਕੇ ਕੰਮ ਕਰਾਂਗੇ ਤੇ ਇਲਾਕੇ ਦਾ ਸੌਰਿਆ ਜੋ ਲੋਕਾਂ ਦਾ ਸੌਰਿਆ ਜੋ ਬਾਰਡਰ ਏਰੀਆ ਆ ਔਰ ਅਸੀਂ ਜਾਣਦੇ ਹਾਂ ਉਸ ਬਾਰਡਰ ਏਰੀਆ ਦੇ ਵਿੱਚ ਕਿਹੜੀਆਂ ਕਿੜੀਆਂ ਘਾਟਾਂ ਨੇ ਦੇਖੋ ਮੈਂ ਅੱਗੇ ਇੱਕ ਜ਼ਿਕਰ ਕੀਤਾ ਸੀ ਕਿ ਜਦੋਂ ਕਿਸੇ ਨੇ ਸੁਣਨੀ ਨਹੀਂ ਤੁਸੀਂ ਕਈ ਵਾਰ ਨਾ ਕਹੋਗੇ ਜੀ ਤੁਸੀਂ ਤਾਂ ਹਿੱਸਾ ਸੀ ਹਾਂ ਹਿੱਸਾ ਸਾ ਇਹ ਕਿਹੜੀ ਗੱਲ ਆ ਪਰ ਅਗਲੇ ਬੰਦੇ ਕੋਈ ਸੁਣੇ ਵੀ ਤੇ ਨਾ ਜੇ ਕੋਈ ਸੁਣੂਗਾ ਨਹੀਂ ਤੇ ਫਿਰ ਹਿੱਸੇ ਤੇ ਫਿਰ ਇਹੋ ਅੱਜ ਇੱਥੇ ਬਹਿਣ ਦਾ ਕਾਰਨ ਹੀ ਬਣਿਆ ਸੋ ਮੈਂ ਸਾਰਿਆਂ ਦਾ ਧੰਨਵਾਦੀ ਆ ਔਰ ਇੱਕ ਮੈਂ ਇਸ ਗੱਲ ਦੀ ਕਿਉਂਕਿ ਹਾਲੇ ਤੇ ਮੈਂ ਸਰਕਾਰ ਦਾ ਕੋਈ ਹਿੱਸਾ ਨਹੀਂਗਾ ਇੱਕ ਪਾਰਟੀ ਵਰਕਰ ਦੇ ਤੌਰ ਤੇ ਚੱਲੂਗਾ ਔਰ ਤੁਸੀਂ ਕੰਮ ਵੀ ਵੇਖਿਓ ਸੀਐਮ ਸਾਹਿਬ ਕੰਮ ਠੋਕ ਕੇ ਕਰਾਂਗੇ ਜਿਹੋ ਜਿਹਾ ਕੰਮ ਕਹੋਗੇ ਉਥੇ ਵਧੀਆ ਇਲਾਕੇ ਦਾ ਸਵਾਰਾਂਗੇ ਤੁਹਾਡਾ ਹੱਥ ਚਾਹੀਦਾ ਔਰ ਜਿਹੜਾ ਇੱਕ ਸਾਰ ਨੂੰ ਵੱਡਾ ਅੱਜ ਇਸ ਪਾਰਟੀ ਆਮ ਆਦਮੀ ਪਾਰਟੀ ਨੇ ਜਿਹਦਾ ਅੱਜ ਅਸੀਂ ਹਿੱਸਾ ਬਣੇ ਆ ਉਹ ਅੱਜ ਜਿਹੜਾ ਬੇਅਦਬੀ ਲਈ ਇੱਕ ਬਹੁਤ ਵੱਡਾ ਕਾਨੂੰਨ ਲੈ ਕੇ ਆਇਆ ਦੇਖੋ ਹਰ ਇੱਕ ਬੰਦਾ ਮਾਝੇ ਦਾ ਹੋਵੇ ਮਾਲਵੇ ਦਾ ਹੋਵੇ ਦੁਆਬੇ ਦਾ ਆਪਾਂ ਸਾਰੇ ਜਜ਼ਬਾਤੀ ਪੰਜਾਬੀ ਜਜ਼ਬਾਤੀ ਨੇ ਔਰ ਜਿਹੜਾ ਇਨਸਾਨ ਜਜ਼ਬਾਤਾਂ ਨਾਲ ਖਲਵਾੜ ਕਰਦਾ ਮੇਰਾ ਖਿਆਲ ਉਹ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ ਔਰ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਇੱਕ ਕਾਨੂੰਨ ਲੈ ਕੇ ਆਏ ਸੀਐਮ ਸਾਹਿਬ ਅੱਜ ਇਹ ਸਾਰਿਆਂ ਦੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਇਹਨਾਂ ਨੇ ਜੋ ਅੱਜ ਉਹਦੇ 'ਚ ਯੋਗਦਾਨ ਪਾਇਆ ਮੈਂ ਪੰਜਾਬ ਵੱਲੋਂ ਪੰਜਾਬੀਆਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਇਹ ਕਾਨੂੰਨ ਲਿਆਉਣਾ ਬੜਾ ਜ਼ਰੂਰੀ ਸੀ ਜਿਹੜਾ ਉੱਠਦਾ ਧਾਰਮਿਕ ਤੌਰ ਤੇ ਤੁਹਾਨੂੰ ਲੈ ਕੇ ਬਹਿ ਜਾਂਦਾ ਧਾਰਮਿਕ ਤੌਰ ਤੇ ਤੁਹਾਨੂੰ ਨੀਚਾ ਵਿਖਾਉਂਦਾ ਸੋ ਅੱਜ ਮੈਂ ਇਸ ਚੀਜ਼ ਨਾਲ ਵੀ ਅੱਜ ਬੜਾ ਇਸ ਕੱਲ ਪਰਸੋਂ ਦੀ ਇਹ ਚਰਚਾ ਚੱਲਣ ਢਈ ਸੀ ਉਹ ਵੀ ਤੁਹਾਡਾ ਧੰਨਵਾਦ ਸੋ ਹੋਰ ਕੋਈ ਜੇ ਕੋਈ ਕੁਐਸਚਨ ਹੈਗਾ ਤੇ ਤੁਸੀਂ ਪੁੱਛ ਲਓ 1 ਬਾਈ 1 ਜੀ 1 ਬਾਈ ਕੀ ਕਰਨਾ ਮੈਂ ਕੁਝ ਨਹੀਂ ਕਰੂੰਗਾ ਦੇਖੋ ਮੇਰੇ ਨਾਲ ਕੋਈ ਗੱਲ ਨਹੀਂ ਸੀ ਚੱਲੀ ਜੀ ਇਹ ਅਫਵਾਹਾਂ ਨੇ ਮੈਂ ਤੁਸੀਂ ਸੋਚ ਸਕਦੇ ਹੋ ਤਿੰਨ ਵਾਰੀ ਮੈਂ ਐਮਐਲਏ ਰਿਹਾ ਹਾਂ ਇੱਕ ਸਿਟਿੰਗ ਐਮਐਲਏ ਹੋਣ ਤੇ ਮੈਂ ਜੋ ਉਹ ਕੰਮ ਚਲਾਉਣ ਦੇ ਹੁਣ ਮੈਂ ਉਹਦੇ ਵਿੱਚ ਕੋਈ ਵਿਗੜਨ ਬਣਾ ਇਹੋ ਜੀ ਕੋਈ ਗੱਲ ਨਹੀਂ ਸੀ ਜਿਹੜਾ ਫੈਸਲਾ ਹੋਇਆ ਇਹ ਜਿਹੜਾ ਹੁਣੇ ਹੀ ਫੈਸਲਾ ਹੋਇਆ ਇਹ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਮੈਂ ਜੱਜਮੈਂਟ ਕਰਦਾ ਹਾਂ ਨਾ ਸਾਂ ਵੀ ਐਸ ਪਲਕੀ ਹੋ ਰਿਹਾ ਐਸ ਪਲਕੀ ਹੋ ਰਿਹਾ ਤੇ ਜੇ ਮੈਂ ਇੱਕੋ ਗੱਲ ਕੀਤੀ ਜੇ ਨੀਅਤ ਤੇ ਨੀਤੀ ਚੰਗੀ ਹੋਵੇ ਤੇ ਫਿਰ ਇਨਸਾਨ ਨੂੰ ਸਾਥ ਦੇਣਾ ਚਾਹੀਦਾ ਕੀ ਪਿਛਲੇ ਨਾਮ ਚ ਚਰਨ ਤਾਂ ਸਿੱਟਕਟ ਫਾਈਨਲ ਹੋਇਆ ਆਪਕਾ ਕੀ ਕੀ ਆ ਜੀ ਨਹੀਂ ਅਭੀ ਦੇਖੋ ਮੈਂ ਐਸ ਏ ਕੈਂਡੀਡੇਟ ਬਣ ਕੇ ਨਹੀਂ ਇੱਥੇ ਬੈਠਾ ਮੈਂ ਪਾਰਟੀ ਦਾ ਵਰਕਰ ਬਣ ਕੇ ਬੈਠਾ ਹਾਂ ਜੋ ਮੈਂਨੇ ਆਪਕੋ ਪਹਿਲੇ ਬਸਾਇਆ ਕੋ ਨੀਤ ਮੇ ਖੋਟ ਨਹੀਂ ਹੈ ਤੁਸੀਂ ਅਕਾਲੀ ਦਲ ਤੋਂ ਫਾਪਾ ਹੋ ਕੇ ਇੱਥੇ ਆਏ ਹੋ ਜਾਂ ਆਮ ਆਦਮੀ ਪਾਰਟੀ ਤੋਂ ਇਨਸਪਾਇਰ ਹੋ ਕੇ ਆਏ ਦੇਖੋ ਦੋਨੇ ਗੱਲਾਂ ਨੇ ਵੇਖੋ ਤੁਸੀਂ ਕੁਐਸਚਨ ਕੀਤਾ ਹੈ ਦੋਵੇਂ ਗੱਲਾਂ ਨੇ ਇਹਨਾਂ ਦੀ ਨੀਅਤ ਸਾਫ ਆ ਉੱਥੇ ਸੁਣਦਾ ਕੋਈ ਨਹੀਂ ਗੱਲ ਕਲੀਅਰ ਹੋ ਗਈ ਐਨੀ ਕੁਸ਼ਣ ਕੀ ਹੈ ਜੰਦਾ ਕਿ ਬਿਕਰਮ ਸਿੰਘ ਮਜੀਠੀਆ ਕਰਕੇ ਬਹੁਤ سارے ਇਕਾਲੀ ਦਲ ਜਿਹੜੇ ਸੀ ਉਹ ਬਾਕੀ ਬਾਕੀ ਪਾਰਟੀਆਂ ਸ਼ਾਮਲ ਹੋ ਗਈ ਉਹਨਾਂ ਦੇ ਜਿਹੜੇ ਵੀ ਲੀਡਰ ਸੀ ਤੁਸੀਂ ਵੀ ਬਿਕਰਮ ਸਿੰਘ ਕੀਤਿਆ ਕਰਕੇ ਆਏ ਹੋ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਉਹ ਲੱਗਿਆ ਗਿਆ ਉਹਨਾਂ ਨੂੰ ਹੁਣ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਦੇਖੋ ਸਵਾਲ ਹੋਰ ਹੈ ਸ੍ਰੀ ਦਿਲਕਸ਼ਰ ਜੀ ਤੁਸੀਂ ਮੁਸ਼ਕਲ ਦੀ ਹੱਲ ਕੀਤੀ ਆ ਨਸ਼ਾ ਬਹੁਤ ਵੱਡਾ ਬਿਲਕੁਲ ਹਾਂਜੀ ਜੀ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਇੱਕ ਦੇਖੋ ਇਹ ਵੀ ਇੱਕ ਬੜਾ ਵੱਡਾ ਕਾਰਨ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇਖੋ ਸਾਡੀ ਬਾਰਡਰ ਬੈਲਟ ਦੇ ਵਿੱਚ ਜਾਂ ਸਮੁੱਚੇ ਪੰਜਾਬ 'ਚ ਮਾੜੇ ਐਲੀਮੈਂਟ ਨੇ ਇਹ ਦੁਨੀਆ ਦੇ ਉੱਤੇ ਨਸ਼ਾ ਹੈਗਾ ਆ ਦੁਲੇ ਕਿਹੜੇ ਅਮਰੀਕਾ 'ਚ ਵੇਖ ਲੋ ਕੈਨੇਡਾ 'ਚ ਵੇਖ ਲੋ ਕਿਤੇ ਵੇਖ ਲੋ ਪਰ ਜੇ ਇੱਕ ਨੀਤ ਸਾਫ਼ ਕਰਕੇ ਆਪਾਂ ਚੱਲੇ ਆਂ ਤੇ ਆਪਾਂ ਮੁਕਾਮ ਤੇ ਪਹੁੰਚਾਂਗੇ ਮੰਜ਼ਿਲ ਤੇ ਪਹੁੰਚਾਂਗੇ ਅਸੀਂ ਉਹਦਾ ਸਾਥ ਦੇਵਾਂਗੇ ਸੰਗੋ ਦਾ ਤੁਸੀਂ ਬਹੁਤ ਕਰੀਂ ਪੀ ਰਹੇ ਹੋ ਕਿ ਕੰਮ ਨਹੀਂ ਜੀਤੀ ਆ ਨਹੀਂ ਮੇਰੇ ਕੋਈ ਹੈਲਪ ਹੋਊਗੀ ਮੁੰਡਾ ਨਹੀਂ ਇਹ ਦੇਖੋ ਇਹ ਕਾਨੂੰਨ ਆਪਣਾ ਰਸਤਾ ਆਪ ਲਹੂਗਾ ਮੈਂ ਇਹਦੇ ਵਿੱਚ ਕੋਈ